ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਹ ਜਿਹੜੀ ਵੀਡੀਓ ਆਪਾਂ ਤੁਹਾਡੇ ਨਾਲ ਜਾਣਕਾਰੀ ਇਸ ਵੀਡੀਓ 'ਚ ਸਾਂਝੀ ਕਰਾਂਗੇ, ਉਹ ਹੈ ਕਿ ਇਦੋਂ ਪਹਿਲਾਂ ਮੈਂ ਜਿਹੜੀ ਅੱਜ ਵੀਡੀਓ ਅਪਲੋਡ ਕੀਤੀ ਹੈ, ਅੱਜ ਮਤਲਬ ਪੰਜ ਜੂਨ ਨੂੰ, ਇਦੋਂ ਪਹਿਲਾਂ ਮੈਂ ਵੀਡੀਓ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕੀਤੀ ਸੀਗੀ ਕਿ ਪਨੀਰੀ ਦੀ ਉਮਰ ਕਿੰਨੀ ਚਾਹੀਦੀ ਹੈ, ਲਾਉਣ ਸਮੇਂ ਡੂੰਘਾਈ ਉਹਦੀ ਕਿੰਨੀ ਚਾਹੀਦੀ ਹੈ, ਦੋ ਤਿੰਨ ਸੈਂਟੀਮੀਟਰ ਤੱਕ ਮਤਲਬ ਡੂੰਘਾ ਉਹਦੀ ਜੜ੍ਹ ਲੱਗਣੀ ਚਾਹੀਦੀ ਹੈ, ਉਦੋਂ ਡੂੰਘੀ ਆਪਾਂ ਪਨੀਰੀ ਨਹੀਂ ਲਾਉਣੀ। ਸੋ ਉਹਦੇ ਬਾਰੇ ਕਿਸਾਨ ਵੀਰਾਂ ਦੇ ਸਵਾਲ ਆਇਆ ਕਿ ਜਿਹੜੀ ਪਨੀਰੀ ਜੇ ਆਪਾਂ ਛੋਟੀ ਉਮਰ ਦੀ ਲਾਉਣੇ ਤਾਂ ਪਾਣੀ 'ਚ ਡੁੱਬ ਜਾਂਦੀ ਹੈ, ਜੇ ਆਪਾਂ ਉਹ ਦੋ ਤਿੰਨ ਸੈਂਟੀਮੀਟਰ ਤੋਂ ਡੂੰਘੀ ਨਹੀਂ ਲਾਉਂਦੇ, ਜੇ ਉੱਪਰ ਲਾਉਂਦੇ ਹਾਂ, ਦੋ ਤੋਂ ਤਿੰਨ ਸੈਂਟੀਮੀਟਰ 'ਚ ਡੈਪਥ 'ਚ ਲਾਉਂਦੇ ਹਾਂ, ਤਾਂ ਉਹ ਜਿਹੜੀ ਪੁੱਟੀ ਜਾਂਦੀ ਹੈ। ਉਹਦੇ ਬਾਰੇ ਆਪਾਂ ਜਾਣਕਾਰੀ ਸਾਂਝੀ ਕਰਾਂਗੇ। ਜਿਹੜੇ ਨਵੇਂ ਕਿਸਾਨ ਵੀਰ ਜੁੜੇ ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਵਾਲਾ ਬਟਨ ਦਬਾ ਲਓ ਤਾਂ ਕਿ ਹਰ ਇੱਕ ਨਵੀਂ ਵੀਡੀਓ, ਨਵੀਂ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਨਾਲ ਆਪਾਂ ਇਹ ਦੱਸਾਂਗੇ ਕਿ ਆਪਾਂ ਨੂੰ ਜਿਹੜਾ ਹੈਗਾ ਪਾਣੀ ਸ਼ੁਰੂ ਦੇ ਵਿੱਚ ਕਿਸ ਤਰ੍ਹਾਂ ਰੱਖਣਾ ਚਾਹੀਦਾ ਅਤੇ ਕਿਹੜੇ ਕਿਹੜੇ ਤੱਤਾਂ ਦੀ ਅਵੇਲੇਬਿਲਟੀ ਹੈ ਜਿਹੜੀ ਉਹ ਪਾਣੀ ਦੇ ਨਾਲ ਜਿਹੜੀ ਹੈਗੀ ਹੈ ਪਾਣੀ ਖੜ੍ਹਾ ਹੋਣ ਦੇ ਨਾਲ ਬੂਟਿਆਂ ਨੂੰ ਹੁੰਦੀ ਹੈ। ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰੋ, ਜੇ ਕੱਦੂ ਆ, ਪਡਲਿੰਗ ਆਪਾਂ ਪੁਰਾਣੇ ਸਮਿਆਂ ਤੋਂ ਕਰਦੇ ਹਾਂ, ਸਾਰੇ ਹੀ ਕਿਸਾਨ ਵੀਰ ਜਾਣਦੇ ਕਿ ਕੱਦੂ ਕਰਨਾ ਕੀ ਹੁੰਦਾ। ਇਹਦੇ ਵਿੱਚ ਆਪਾਂ ਮਿੱਟੀ ਅਤੇ ਪਾਣੀ ਇਹਨੂੰ ਮਿਕਸ ਕਰਨਾ ਹੁੰਦਾ ਚੰਗੀ ਤਰ੍ਹਾਂ, ਇੱਕ ਗਾਰਾ ਬਣਾਉਣਾ ਹੁੰਦਾ ਜਿਹਦੇ ਵਿੱਚ ਸੋਇਲ ਸਟਰਕਚਰ ਆ, ਜਿਹੜੀ ਸੋਇਲ ਐਗਰੀਗੇਟਸ ਹੈ, ਉਹਨੂੰ ਆਪਾਂ ਬਿਲਕੁਲ ਤੋੜ ਦੇਣਾ ਅਤੇ ਉਹਨਾਂ ਨੂੰ ਤੋੜ ਕੇ ਇੱਕ ਗਾਰਾ ਬਣਾ ਦੇਣਾ ਪਾਣੀ ਅਤੇ ਮਿੱਟੀ ਦਾ ਮਿਕਸ ਕਰਕੇ, ਜਿਹਦੇ ਨਾਲ ਕੀ ਹੁੰਦਾ, ਥੱਲੇ ਇੱਕ ਤਹਿ ਬਣ ਜਾਂਦੀ ਆ ਸਖਤ ਕੱਦੂ ਕਰਨ ਦੇ ਨਾਲ, ਜਦੋਂ ਆਪਾਂ ਕੱਦੂ ਕਰਦੇ ਹਾਂ। ਅਤੇ ਉਹਦੇ ਵਿੱਚ ਇੱਕ ਤਾਂ ਨਿਊਟਰੀਐਂਟ ਲੋਸ, ਖਾਸ ਤੌਰ 'ਤੇ ਨਾਈਟ੍ਰੋਜਨ ਜਿਹੜੀ ਲੀਚਿੰਗ ਲੋਸ ਉਹ 'ਚ ਜ਼ਿਆਦਾ ਹੁੰਦੇ ਆ, ਉਹਨੂੰ ਬਚਾਉਣਾ, ਪਾਣੀ ਥੱਲੇ ਜਾਣ ਤੋਂ ਰੋਕਣਾ, ਕਿਉਂਕਿ ਜੇ ਪਾਣੀ ਖੇਤ ਦੇ ਵਿੱਚ ਨਹੀਂ ਖੜ੍ਹਾ ਹੋਊਗਾ ਤਾਂ ਉਹਦੇ ਨਾਲ ਜਿਹੜੇ ਹੈਗੇ ਆ ਥੱਲੇ ਲੀਚਿੰਗ ਲੋਸ ਜਿਹੜੇ ਤੱਤਾਂ ਦੇ ਵੀ ਜ਼ਿਆਦਾ ਹੋਣਗੇ ਅਤੇ ਰਿਡਿਊਸਡ ਜ਼ੋਨ, ਜਿਹਦੇ ਵਿੱਚ ਕਿ ਝੋਨੇ ਨੂੰ ਖਾਸ ਤੌਰ 'ਤੇ ਜਿਹੜੇ ਤੱਤ ਅਵੇਲੇਬਲ ਹੁੰਦੇ ਆ, ਜਿਨ੍ਹਾਂ ਦੇ ਵਿੱਚ ਫਾਸਫੋਰਸ ਹੈ, ਆਇਰਨ ਹੈ, ਮੈਗਨੀਜ਼ ਹੈ, ਕੋਪਰ ਹੈ, ਇਸ ਤਰ੍ਹਾਂ ਦੇ ਕਾਫੀ ਤੱਤ ਆ ਜਿਹੜੇ ਪਾਣੀ ਖੜ੍ਹਨ ਦੇ ਨਾਲ ਜਿਹੜੇ ਅਵੇਲੇਬਲ ਹੁੰਦੇ ਆ, ਤਾਂ ਉਹ ਨਹੀਂ ਮਿਲਣਗੇ। ਸੋ ਕੱਦੂ ਕਰਨ ਦੇ ਸਮੇਂ ਖੇਤ ਦੇ ਵਿੱਚ ਆਪਣਾ ਇਹ ਨਹੀਂ ਹੁੰਦਾ ਕਿ ਆਪਾਂ ਚਾਰ ਚਾਰ ਇੰਚ, ਤਿੰਨ ਤਿੰਨ ਇੰਚ ਪਾਣੀ ਚੜ੍ਹਾ ਦਈਏ। ਉਹ ਸਿਰਫ ਆਪਾਂ ਸੋਇਲ ਨੂੰ, ਮਿੱਟੀ ਨੂੰ ਜਿਹੜਾ ਹੈਗਾ ਓਵਰ ਸੈਚੂਰੇਸ਼ਨ ਕਰਕੇ, ਮਤਲਬ ਗਿੱਲੀ ਕਰਕੇ ਅਤੇ ਉਹਨੂੰ ਮਿਕਸ ਕਰਨਾ, ਉਹਦਾ ਗਾਰਾ ਬਣਾਉਣਾ, ਉਹਦਾ ਪੇਸਟ ਬਣਾਉਣਾ, ਉਹਦੀ ਘਾਣੀ ਬਣਾਉਣੀ ਆ, ਤਾਂ ਕਿ ਇੱਕ ਸਾਰ ਮਤਲਬ ਕਿ ਮਿੱਟੀ ਹੋ ਜਾਵੇ, ਪੋਲੀ ਹੋ ਜਾਵੇ, ਨਰਮ ਹੋ ਜਾਵੇ, ਉਹਦੇ ਵਿੱਚ ਬੂਟੇ ਆਪਾਂ ਤਸੱਲੀ ਨਾਲ ਆਰਾਮ ਦੇ ਨਾਲ ਲਾ ਸਕੀਏ। ਸੋ ਉਹਦੇ ਵਿੱਚ ਪਾਣੀ ਖੜ੍ਹਾਉਣਾ ਜ਼ਰੂਰੀ ਨਹੀਂ ਹੈ। ਪਾਣੀ ਖੜ੍ਹਾਉਣ ਵਾਸਤੇ ਜਿਹੜਾ ਆਪਾਂ ਜ਼ਿਆਦਾ ਪਾਣੀ ਕਿਆਰਿਆਂ 'ਚ ਖੜ੍ਹਾ ਦਿੰਦੇ, ਉਹਦਾ ਆਪਣਾ ਮਜਬੂਰੀ ਇਹ ਹੋ ਸਕਦੀ ਕਿ ਆਪਾਂ ਨੂੰ ਪਾਣੀ ਦੀ ਅਵੇਲੇਬਿਲਟੀ ਮਗਰੋਂ ਨਾ ਹੋਵੇ, ਆਪਾਂ ਇਕੱਠਾ ਭਰ ਲੈਂਦੇ ਹਾਂ, ਜਾਂ ਆਪਾਂ ਕਹਿ ਦਿੰਦੇ ਹਾਂ ਕਿ ਆਪਾਂ ਪਾਣੀ, ਕਈ ਵਾਰ ਕਿਸਾਨ ਵੀਰਾਂ ਨੂੰ ਹੁੰਦਾ ਕਿ ਪਾਣੀ ਆਪਾਂ ਕੱਦੂ ਦੇ ਵਿੱਚ ਜ਼ਿਆਦਾ ਖੜ੍ਹਾ ਕਰਨਾ, ਪਰ ਉਹ ਜ਼ਿਆਦਾ ਖੜ੍ਹਾ ਕਰਨ ਦੀ ਜ਼ਰੂਰਤ ਨਹੀਂ ਹੁੰਦੀ। ਇੱਕ ਬਿਲਕੁਲ ਪਤਲੀ ਫਿਲਮ ਚਾਹੀਦੀ ਹੁੰਦੀ ਹੈ ਪਾਣੀ ਦੀ ਪਰਤ।
ਦੋ ਤਰ੍ਹਾਂ ਦੀਆਂ ਜਦੋਂ ਆਪਾਂ ਕੱਦੂ ਕਰਦੇ ਹਾਂ, ਕੱਦੂ ਕਰਨ ਤੋਂ ਪਹਿਲਾਂ ਜਿਹੜੇ ਤੁਹਾਨੂੰ ਮੈਂ ਦੱਸੀਆਂ ਖਾਦਾਂ ਉਹ ਆਪਾਂ ਪਾ ਦਿੰਦੇ ਹਾਂ। ਜਦੋਂ ਕੱਦੂ ਕਰਦੇ ਹਾਂ ਤਾਂ ਦੋ ਲੇਅਰਸ, ਦੋ ਜ਼ੋਨ ਬਣਦੇ ਆ। ਜਿਹੜਾ ਤਾਂ ਉੱਪਰ ਵਾਲਾ ਇੱਕ ਇੰਚੀ ਹੁੰਦਾ, ਮਤਲਬ ਦੋ ਤੋਂ ਢਾਈ ਸੈਂਟੀਮੀਟਰ, ਉਹਨੂੰ ਆਪਾਂ ਕਹਿ ਦਿੰਦੇ ਹਾਂ ਟੈਕਨੀਕਲੀ ਆਕਸੀਡਾਈਜ਼ਡ ਲੇਅਰ, ਮਤਲਬ ਉੱਥੇ ਆਕਸੀਜਨ ਅਵੇਲੇਬਲ ਹੈ। ਜਿਹੜੀ ਉਦੋਂ ਥੱਲੇ ਦੋ ਤੋਂ ਢਾਈ ਇੰਚ ਤਹਿ ਹੁੰਦੀ ਹੈ, ਉਹਨੂੰ ਆਪਾਂ ਟੈਕਨੀਕਲੀ ਕਹਿ ਦਿੰਦੇ ਹਾਂ ਰਿਡਿਊਸਡ ਜ਼ੋਨ, ਰਿਡਿਊਸਡ ਲੇਅਰ, ਮਤਲਬ ਆਕਸੀਡਾਈਜ਼ਡ ਲੇਅਰ ਦੇ ਥੱਲੇ ਹੁੰਦੀ ਰਿਡਿਊਸਡ ਲੇਅਰ, ਜਿੱਥੇ ਕਿ ਜਿਹੜੀਆਂ ਆਪਾਂ ਖਾਦਾਂ ਪਾਉਣੇ ਕੱਦੂ ਕਰਨ ਤੋਂ ਪਹਿਲਾਂ, ਸੁਪਰ ਪਾਉਂਦੇ ਹਾਂ, ਚਾਹੇ ਪੋਟਾਸ਼ ਪਾਉਂਦੇ ਹਾਂ, ਜਾਂ ਕਿਸਾਨ ਵੀਰ ਕਈ ਯੂਰੀਆ ਵੀ ਪਾਉਂਦੇ ਆ, ਨਾਈਟ੍ਰੋਜਨ ਆਪਾਂ ਪਾ ਸਕਦੇ ਹਾਂ, ਸਿਫਾਰਸ਼ ਅਨੁਸਾਰ ਪਾ ਸਕਦੇ ਹਾਂ, ਪਹਿਲਾਂ ਵੀ ਪਾ ਸਕਦੇ, ਮਗਰੋਂ ਵੀ ਪਾ ਸਕਦੇ ਹਾਂ। ਉਹ ਜਿਹੜੇ ਤੱਤ ਹੈ, ਉਹ ਖਾਦਾਂ ਨੇ, ਉਹ ਰਿਡਿਊਸਡ ਜ਼ੋਨ 'ਚ ਉਹ ਬਹਿ ਜਾਂਦੀਆਂ ਜਦੋਂ ਆਪਾਂ ਕੱਦੂ ਕੱਦੂ ਕਰਦੇ ਹਾਂ, ਅਤੇ ਉੱਥੇ ਉਹ ਸੇਫ ਹੋ ਜਾਂਦੇ, ਨਿਊਟਰੀਐਂਟ ਲੋਸ ਨਹੀਂ ਉਹਨਾਂ ਦੇ ਹੁੰਦੇ, ਅਤੇ ਜਦੋਂ ਆਪਾਂ ਬੂਟੇ ਲਾਉਣੇ ਆ ਤਾਂ ਉਹਨਾਂ ਨੂੰ ਜਿਹੜੇ ਉਹ ਮਿਲਣ ਯੋਗ ਹੋ ਜਾਂਦੇ ਆ। ਨਾਈਟ੍ਰੋਜਨ ਖਾਸ ਤੌਰ 'ਤੇ ਇਹਦੇ ਲੋਸ ਹੋਣੋਂ ਬਚ ਜਾਂਦੇ ਆ। ਅਤੇ ਨਾਈਟ੍ਰੋਜਨ ਆ ਜਿਹੜੀ ਉਹ ਜਦੋਂ ਆਪਾਂ ਪਾਣੀ ਸੋਇਲ ਸੈਚੂਰੇਸ਼ਨ ਹੈ, ਪਾਣੀ ਅਤੇ ਮਿੱਟੀ ਮਿਕਸ ਕੀਤੀ ਹੋਈ ਹੈ, ਗਿੱਲੀ ਹੈ, ਉਹਦੀ ਅਮੋਨੀਕਲ ਫੋਰਮ ਦੇ ਵਿੱਚ ਚੇਂਜ ਹੋਣ ਲੱਗ ਪੈਂਦੀ ਹੈ, ਜਿਹਦੇ ਖਾਸ ਤੌਰ 'ਤੇ ਜਿਹੜਾ ਝੋਨਾ ਉਹ ਅਮੋਨੀਕਲ ਫੋਰਮ ਦੇ ਵਿੱਚ ਨਾਈਟ੍ਰੋਜਨ ਜ਼ਿਆਦਾ ਪਸੰਦ ਕਰਦਾ। ਆਮ ਬੂਟੇ ਜਿਹੜੇ ਨਾਈਟ੍ਰੇਟ ਫੋਰਮ ਦੇ ਵਿੱਚ ਲੈਂਦੇ ਹੁੰਦੇ, ਇਹ ਦੋਨਾਂ ਫੋਰਮਾਂ 'ਚ ਲੈ ਲੈਂਦਾ। ਸੋ ਇਹਦੇ ਕਰਕੇ ਜਿਹੜਾ ਕੱਦੂ ਦੇ ਵਿੱਚ ਆਪਾਂ ਇਹ ਖਿਆਲ ਨਹੀਂ ਰੱਖਣਾ ਕਿ ਉਹਦੇ ਵਿੱਚ ਪਾਣੀ ਜ਼ਿਆਦਾ ਖੜ੍ਹਾ ਕਰਨਾ। ਜਿੰਨੀ ਛੋਟੀ ਆਪਾਂ ਪਨੀਰੀ ਲਾਵਾਂਗੇ, ਗਾਰਾ ਬਣਾਉਣਾ ਆਪਾਂ। ਇਸੇ ਕਰਕੇ ਆਪਾਂ ਕਈ ਵਾਰ ਜਦੋਂ ਕੱਦੂ ਕਰਕੇ ਅਤੇ ਉਹਨੂੰ ਪਿਆ ਰਹਿਣ ਦੇਈਏ ਕੁਛ ਘੰਟੇ, ਹੌਲੀ ਹੌਲੀ ਸਖਤ ਹੋਣ ਲੱਗ ਪੈਂਦਾ। ਉਹਦਾ ਮਤਲਬ ਕੀ ਹੁੰਦਾ ਕਿ ਉਹ ਜਿਹੜੇ ਹੈਗੇ ਆ ਸੋਇਲ ਆਪਾਂ ਉਹਨੂੰ ਮਿਕਸ ਕੀਤਾ ਪਾਣੀ ਮਿੱਟੀ ਨੂੰ, ਉਹ ਜਿਹੜਾ ਹੈਗਾ ਫੇਰ ਸੈਟਲ ਡਾਊਨ ਹੋਣ ਲੱਗ ਪੈਂਦਾ, ਕਰੜੀ ਹੋਣ ਲੱਗ ਪੈਂਦਾ, ਕੱਦੂ ਕਰੜਾ ਹੋਣ ਲੱਗ ਪੈਂਦਾ। ਸੋ ਉਹਦੇ ਵਿੱਚ ਆਪਾਂ ਨੂੰ ਇਹ ਬਿਲਕੁਲ ਨਹੀਂ ਹੋਣਾ ਚਾਹੀਦਾ ਕਿ ਪਨੀਰੀ ਡੁੱਬ ਜੂਗੀ ਛੋਟੀ ਪਨੀਰੀ। ਜੇ ਕਈ ਕਿਸਾਨ ਵੀਰ ਆ ਜਿਹੜੇ ਸੀ ਆਰ ਆਈ, ਜਿਹੜੇ S R I sorry system of rice intensification ਬਾਰੇ ਕਈ ਕਿਸਾਨ ਵੀਰਾਂ ਨੇ ਪੜ੍ਹਿਆ ਹੋਊ, ਸੁਣਿਆ ਹੋਊ ਜਾਂ ਕਰਦੇ ਵੀ ਹੈ ਕੁਝ ਏਰੀਏ ਦੇ ਵਿੱਚ ਆਪਣੇ ਗੁਰਦਾਸਪੁਰ ਸਾਈਡ। ਉਹਦੇ ਵਿੱਚ ਦਸ ਤੋਂ ਬਾਰਾਂ ਦਿਨ ਦੀ ਪਨੀਰੀ ਕੋਈ ਲਾਈ ਜਾਂਦੀ ਹੈ, ਮਤਲਬ ਖੇਤ ਦੇ ਵਿੱਚ ਪਾਣੀ ਛੱਡ ਕੇ ਉਹਦੇ ਵਿੱਚ ਦਸ ਤੋਂ ਬਾਰਾਂ ਦਿਨ ਦੀ ਪਨੀਰੀ ਹੀ ਲਾਈ ਜਾਂਦੀ ਹੈ। ਤੋ ਆਪਾਂ ਤਾਂ ਜਿਹੜੀ ਹੈਗੀ ਹੈ ਪੱਚੀ ਦਿਨ ਦੀ, ਅਠਾਈ ਦਿਨ ਦੀ, ਤੀਹ ਦਿਨ ਦੀ ਪਨੀਰੀ ਲਾਉਣੀ ਹੁੰਦੀ ਹੈ। ਸੋ ਉਹਦੇ ਵਿੱਚ ਆਪਾਂ ਨੂੰ ਕਿਸੇ ਕਿਸਮ ਦੀ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ। ਹਾਂ, ਜਿੱਥੇ ਜਿੰਨਾ ਆਪਾਂ ਜ਼ਿਆਦਾ ਪਾਣੀ ਖੜ੍ਹਾ ਕਰਾਂਗੇ ਕੱਦੂ ਸਮੇਂ, ਕਿਉਂਕਿ ਇਹ ਪਤਲੀ ਪਰਤ ਚਾਹੀਦੀ ਪਾਣੀ ਦੀ, ਇੱਕ ਇੰਚੀ ਡੇਢ ਇੰਚੀ ਤੱਕ ਵੱਧ ਤੋਂ ਵੱਧ, ਜਿੰਨਾ ਆਪਾਂ ਜ਼ਿਆਦਾ ਪਾਣੀ ਖੜ੍ਹਾ ਕਰਾਂਗੇ ਉਨਾ ਹੀ ਜਿਹੜੇ ਹੈਗੇ ਆ ਉਹ ਪਨੀਰੀ ਜਿਹੜੀ ਆਪਾਂ ਪੁੱਟ ਕੇ ਲਾਉਣੀ ਆ ਉਹ ਉਨੀ ਹੀ ਲੇਟ ਤੁਰੂਗੀ ਅਤੇ ਫੁਟਾਰਾ ਵੀ ਘੱਟ ਹੋਊਗਾ। ਇਸ ਕਰਕੇ ਕੱਦੂ ਸਮੇਂ ਆਪਾਂ ਪਾਣੀ ਜਿੰਨਾ ਘੱਟ ਰੱਖ ਸਕਦੇ ਉਨਾ ਰੱਖਣਾ। ਹੌਲੀ ਹੌਲੀ ਜਦੋਂ ਪਨੀਰੀ ਲੱਗ ਗਈ, ਚਾਰ ਦਿਨ ਬਾਅਦ, ਪੰਜ ਦਿਨ ਬਾਅਦ ਜਿਹੜਾ ਹੈਗਾ ਪਾਣੀ ਆਪਾਂ ਥੋੜ੍ਹਾ ਥੋੜ੍ਹਾ ਵਧਾਉਣਾ ਸ਼ੁਰੂ ਕਰ ਦੇਣਾ ਅਤੇ ਪੰਦਰਾਂ ਦਿਨ ਤੱਕ ਆਪਾਂ ਪਾਣੀ ਜਿਹੜਾ ਖੇਤ 'ਚੋਂ ਸੁੱਕਣ ਨਹੀਂ ਦੇਣਾ।
ਇਹ ਆਪਾਂ ਖਾਸ ਗੱਲ ਦਾ ਖਿਆਲ ਰੱਖਣਾ। ਅਤੇ ਜੇ ਘੱਟ ਪਾਣੀ ਦੇ ਵਿੱਚ ਪਨੀਰੀ ਲੱਗੂ ਹੋਊਗੀ ਤਾਂ ਉਹਦੀ ਜੜ੍ਹ ਵੀ ਜਲਦੀ ਲੱਗ ਜੂਗੀ ਅਤੇ ਡੱਕੇ ਜਿਹੜਾ ਮਰਨ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਆਪਾਂ ਨੂੰ ਇਹਦੇ ਵਿੱਚ ਕਿਸੇ ਕਿਸਮ ਦੀ ਸਮੱਸਿਆ ਨਹੀਂ ਆਊਗੀ। ਆਮ ਤੌਰ 'ਤੇ ਆਪਾਂ ਜਿਹੜਾ ਹੈਗਾ ਪਾਣੀ ਜ਼ਿਆਦਾ ਭਰ ਲੈਂਦੇ ਹਾਂ ਅਤੇ ਉਹਦੇ ਨਾਲ ਜਿਹੜਾ ਹੈਗਾ ਆਪਣਾ ਫਾਇਦਾ ਹੋਣ ਦੀ ਬਜਾਏ ਉਹਦੇ ਵਿੱਚ ਆਪਣਾ ਲੋਸ ਹੋ ਜਾਂਦਾ। ਸੋ ਇਹ ਗੱਲਾਂ ਦਾ ਖਿਆਲ ਰੱਖਣਾ ਕਿ ਕੱਦੂ ਆ ਜਿਹੜਾ ਉਹ ਸੋਇਲ ਸੈਚੂਰੇਸ਼ਨ ਕਰਨੀ ਹੈ, ਮਿੱਟੀ ਨੂੰ ਪਾਣੀ ਨਾਲ ਮਿਕਸ ਕਰਕੇ ਗਾਰਾ ਬਣਾਉਣਾ ਤਾਂ ਕਿ ਉਹ ਨਰਮ ਹੋ ਜਾਵੇ ਅਤੇ ਉਹਦੀਆਂ ਲੇਅਰਾਂ ਜਿਹੜੀਆਂ ਹੈਗੀਆਂ ਆਕਸੀਡਾਈਡ ਰਿਡਿਊਸਡ ਲੇਅਰ ਬਣ ਜਾਵੇ ਅਤੇ ਥੱਲੇ ਜਿਹੜਾ ਹੈਗਾ ਇੱਕ ਇੰਪਰਵੀਅਸ ਲੇਅਰ ਬਣ ਜਾਵੇ, ਜਿਹਦੇ ਵਿੱਚ ਦੀ ਜਿਹੜਾ ਹੈਗਾ ਇੱਕ ਲੈਂਟਰ ਲੱਗ ਜਾਵੇ, ਜਿਹਦੇ ਵਿੱਚ ਦੀ ਪਾਣੀ ਨਿਊਟਰੀਐਂਟ ਦਾ ਥੱਲੇ ਲੋਸ ਨਾ ਹੋ ਸਕੇ। ਅਗਲੀ ਵੀਡੀਓ 'ਚ ਤੁਹਾਡੇ ਨਾਲ ਜਿਹੜੀ ਜਾਣਕਾਰੀ ਸੁਪਰ ਪੋਟਾਸ਼ ਜਿਹੜੀ ਆਪਾਂ ਮਿਕਸ ਕਰਕੇ ਪਾ ਸਕਦੇ ਉਹਦੇ ਬਾਰੇ ਸ਼ੁਰੂ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।